ਦੋਸਤੋ, ਜੇਕਰ ਤੁਸੀਂ ਵੀ ਹਵਾਈ ਸਫ਼ਰ ਕਰਦੇ ਹੋ ਔਰ ਜੇਕਰ ਤੁਸੀਂ ਵੀ ਹਵਾਈ ਸਫ਼ਰ ਦੌਰਾਨ ਪਾਵਰ ਬੈਂਕ ਜਾਂ ਐਸੀ ਹੀ ਕਿਸੇ ਹੋਰ ਚੀਜ਼ ਦਾ ਇਸਤੇਮਾਲ ਕਰਦੇ ਹੋ, ਤਾਂ ਇਹ ਖਬਰ ਸਿਰਫ ਤੇ ਸਿਰਫ ਤੁਹਾਡੇ ਲਈ ਹੈ। ਅਗਲੀ ਵਾਰ ਇਹ ਗਲਤੀ ਨਾ ਕਰੋ, ਕਿਉਂਕਿ ਯੂਏਈ ਦੀਆਂ ਦੋ ਪ੍ਰਮੁੱਖ ਅੰਤਰਰਾਸ਼ਟਰੀ ਏਅਰਲਾਈਨਾਂ ਵਿੱਚੋਂ ਇੱਕ ਅਮੀਰਾਤ ਨੇ ਜਹਾਜ਼ ਦੇ ਵਿੱਚ ਪਾਵਰ ਬੈਂਕਾਂ ਦੀ ਵਰਤੋਂ ਤੇ ਪਾਬੰਦੀ ਦਾ ਐਲਾਨ ਕੀਤਾ ਹੈ। ਇੱਕ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਇਹ ਨਵੇਂ ਨਿਯਮ ਲਾਗੂ ਹੋਣਗੇ ਤਾਂ ਕਿ ਯਾਤਰੀਆਂ ਦੀ ਜਾਨ ਨੂੰ ਬਚਾਇਆ ਜਾ ਸਕੇ, ਕਿਉਂਕਿ ਲੀਥੀਅਮ ਬੈਟਰੀ ਅਕਸਰ ਫਟ ਜਾਂਦੀ ਹੈ। ਤਾਂ ਹਵਾਬਾਜ਼ੀ ਖੇਤਰ ਵਿੱਚ ਲੀਥੀਅਮ ਬੈਟਰੀ ਕੋਈ ਜ਼ਿਆਦਾ ਚੰਗੀ ਨਹੀਂ ਸਮਝੀ ਜਾਂਦੀ ਤੇ ਇਹਨਾਂ ਘਟਨਾਵਾਂ ਦੇ ਵਿੱਚ ਜਾਂ ਕਹਿ ਲਓ ਦੁਰਘਟਨਾਵਾਂ ਵਿੱਚ ਵਾਧੇ ਕਰਕੇ ਅਮੀਰਾਤ ਦੁਆਰਾ ਸਮੀਖਿਆ ਕੀਤੀ ਗਈ ਹੈ, ਜਿਸ ਤੋਂ ਬਾਅਦ ਇਹ ਨਿਯਮ ਲਾਗੂ ਹੋ ਰਿਹਾ ਹੈ ਕਿ ਹੁਣ ਸੌ ਵਾਟ ਘੰਟੇ ਤੋਂ ਘੱਟ ਦੀ ਹੀ ਸਮਰੱਥਾ ਵਾਲੀ ਪਾਵਰ ਬੈਂਕ ਤੁਸੀਂ ਕੈਰੀ ਕਰ ਸਕਦੇ ਹੋ ਆਪਣੇ ਨਾਲ ਸਫ਼ਰ ਦੇ ਦੌਰਾਨ। ਇਸ ਤੋਂ ਜ਼ਿਆਦਾ ਦੀ ਜੋ ਸਮਰੱਥਾ ਹੋਵੇਗੀ ਪਾਵਰ ਬੈਂਕ ਦੀ, ਉਸ ਨੂੰ ਤੁਸੀਂ ਕੈਰੀ ਨਹੀਂ ਕਰ ਸਕਦੇ, ਉਸ ਉੱਪਰ ਪਾਬੰਦੀ ਲਗਾ ਦਿੱਤੀ ਗਈ ਹੈ। ਤਾਂ ਹਵਾਈ ਯਾਤਰਾ ਕਰਨ ਤੋਂ ਪਹਿਲਾਂ ਆਪਣੀ ਪਾਵਰ ਬੈਂਕ ਦੀ ਸਮਰੱਥਾ ਜ਼ਰੂਰ ਚੈੱਕ ਕਰ ਲੈਣਾ।